ਨੂੰ ਦੋ ਭਰਾ ਵਾ ਤੇ ਘਰ ਦੀ ਹਾਲਤ ਵੇਖੋ ਕਿੱਦਾਂ।
ਪੈਲੀ ਸਿਰੋਂ ਕੀਤਾ, ਵਿਆਹ ਕੀਤਾ, ਪੈਲੀ ਸਿਰੋਂ ਕੀਤਾ। ਸਾਲ ਹੋ ਗਿਆ, 1.5 ਸਾਲ ਇਹਨੂੰ ਬਾਹਰ ਗਏ ਨੂੰ। ਇਹ ਕਦੋਂ ਦਾ ਕਿਤੇ ਸਦੀਆਂ ਦਾ ਥੋੜਾ ਵੀ ਇਹ ਸਦੀਆਂ ਦਾ ਬਾਹਰ ਗਿਆ ਵਾ, ਹੁਣ ਹੀ ਗਿਆ, ਸਾਲ 1.5 ਸਾਲ ਹੋ ਗਿਆ।
ਆਹੋ ਤੇ ਮੰਮੀ, ਜੇ ਤੁਸੀਂ ਪੈਲੀ ਤੋਂ ਇੰਨਾ ਕੰਮ ਕੀਤਾ ਤੇ ਹੁਣ ਵੀ ਗਾੜੀ ਪੈਲੀ ਬੰਨੇ ਤੋਂ ਕਰ ਲਓ। ਤੁਸੀਂ ਇਹੀ ਸਮਝੋ ਕਿ ਸਾਬਾ ਹਲੇ ਨਹੀਂ ਬਾਹਰ ਗਿਆ, ਕਮ ਕਮ ਸਾਬੇ ਦੇ ਚਲ ਚਾਰ ਪੈਸੇ ਜੁੜ ਜਾਣਗੇ, ਕਿਤੇ ਆ ਪੇਂਟ ਪਾਣੀ ਹੋ ਜੂ। ਕਿਤੇ ਬਾਹਰ ਵੇਖੋ ਕਿੰਨਾ ਬੁਰਾ ਹਾਲ ਵਾ, ਸਾਰਾ ਹਲੇ ਕੰਮ ਮਿਸਤਰੀ ਦਾ ਘੱਟੋ ਘੱਟ ਵੀ 10 ਲੱਖ ਅੰਤਰਾ ਖਰਚਾ ਵਾ।
ਪਿਛਲੇ ਲੱਥਣਗੇ ਤੇ ਫੇਰ ਹੀ ਗਾੜੀ ਕੋ ਕਰਾਂਗੇ, ਪੇਂਟ ਪੂੰਟ ਤੇ ਫਿਰ ਬਾਅਦ ਚ ਹੋ ਜਾਣਗੇ, ਪਹਿਲਾਂ ਜਿਹੜੇ ਹੁਣ ਚੁੱਕੇ ਇਹ ਤੇ ਲਾ ਲਈਏ।
ਆਹੋ ਨਹੀਂ ਚਲੋ ਉਹਨਾਂ ਨੇ ਤੇ ਵਧਾਈਆਂ ਆਪਣੀਆਂ
ਬਾਜੀ ਕਰਨੇ ਆਈਆਂ ਸਾਰੇ ਲਾਗੇ ਦੇਣੇ ਹੀ ਪੈਂਦੇ ਆ, ਚਲੋ ਜੋ ਕਿਸੇ ਦਾ ਸਗਨ ਵਿਹਾਰ ਲੈਣ ਖਾਲੀ ਤੇ ਮੁੜੇ।
ਏਦਾਂ ਹੀ ਮੰਮੀ, ਇਹ ਕਿਹੜਾ ਅਲੋਕਾਰ ਕੀਤਾ, ਇਹ ਤੇ ਸਾਰਿਆਂ ਦੇ ਰੋਹ ਰੀਤ ਵਾ, ਇਹ ਤੇ ਵਧਾਈਆਂ ਸਾਰਿਆਂ ਨੇ ਲੈਣੀਆਂ ਹੀ ਹੁੰਦੀਆਂ ਵਾ।
ਆਹੋ, ਖਾਲੀ ਤੇ ਮੁੜੇ ਨਹੀਂ ਜਾਂਦੇ।
ਆਹੋ ਤੇ ਲੋਕੀ ਤੇ ਪੈਲੀ ਬੰਨੇ ਤੋਂ ਸੌਦਾ ਪਾਣੀ, ਬਿੱਲ ਪਾਣੀ, ਹਰ ਇੱਕ ਚੀਜ਼ ਚਲਾਈ ਜਾਂਦੇ। ਮੈਂ ਤਾਂ ਤਾਂ ਤੁਹਾਨੂੰ ਕਹਿਣ ਡਈ ਕਿ ਜੇ ਪੈਲੀ ਬੰਨੇ ਤੋਂ ਇਹੋ ਜਿਹੀ ਤੁਸੀਂ ਹਿਸਾਬ ਕਿਤਾਬ ਕਰੋ ਨਾ ਤੇ ਜਿਹੜੀ ਇਹਦੀ ਚਲੋ ਪੈਸੇ ਆਉਣਗੇ ਮਹੀਨੇ ਦੇ ਮਹੀਨੇ ਜੁੜਦੇ ਰਹਿਣਗੇ।
ਪੈਲੀ ਬੰਨੇ ਦਾ ਤੂੰ ਪੁੱਛਣ ਡਈ ਆ ਤੇ ਪੈਲੀ ਬੰਨੇ ਬਚਦਾ ਕੀ ਆ? ਤੂੰ ਵੀ ਜੱਟਾਂ ਦੀ ਧੀ ਉੱਥੋਂ ਆਈ, ਪੈਲੀ ਬੰਨੇ ਕੀ ਬਚਦਾ? 2-2.5 ਕਿੱਲੇ ਤੇਰੇ ਪੇਕਿਆਂ ਦੀ ਜ਼ਮੀਨ ਆ, ਤੂੰ ਵੇਂਦੀ ਪੈਲੀ ਸਰੋਂ ਕੀ ਬਚਦਾ?
ਆਹੋ ਚਲੋ ਮੰਮੀ, ਸਾਡੇ ਤੇ ਫਿਰ ਖਰਚੇ ਵੀ ਬਥੇਰੇ ਤੁਹਾਨੂੰ ਪਤਾ ਉੱਥੇ। ਚਲੋ ਇੱਥੇ ਤਾਂ ਆਪਾਂ ਹਿਸਾਬ ਹਿਸਾਬ ਨਾਲ ਕਰਦੇ ਆ, ਉੱਥੇ ਤਾਂ ਆਪਣਾ ਹਿਸਾਬ ਕਿਤਾਬ ਹੁੰਦਾ ਵਾ। ਤੇ ਬਾਕੀ ਵਿਪਨ ਭਾਜੀ ਨੂੰ ਪੂਰਾ ਹਿਸਾਬ ਲਿਆ ਕਰੋ ਨਾ ਕਿ ਆਹ ਚੀਜ਼ ਏਦਾਂ ਤੇ ਏਦਾਂ ਵਾ, ਤੁਹਾਨੂੰ ਪਤਾ ਤਾਂ ਹੈਗਾ, ਸਾਰਾ ਹਿਸਾਬ ਕਿਤਾਬ ਲਓਗੇ ਤੇ ਫਿਰ ਗੱਲ ਬਣਦੀ ਹੈ।
ਉਹ ਤਾਂ ਅੱਗੇ ਸਾਧ ਲੋਕ ਆ, ਪੈਲੀ ਬੰਨੇ ਤੋਂ ਉਹ ਕੁਛ ਅੱਗੇ ਨੀ ਰੱਖਦਾ, ਬਚਦਾ ਨੀ ਕੁਛ ਰੱਖਣਾ ਉਹਨੇ ਕੀ, ਰੂੜੀਆਂ ਘੱਟੇ ਨੀ ਮਾਣ, ਵਹਾਈਆਂ ਨੀ ਮਾਣ।
ਆਹੋ ਨਹੀਂ ਇਹ ਤੇ ਹੈ ਵਾ।
ਆਹੋ।
ਕੋਈ ਗੱਲ ਨਹੀਂ, ਮੈਂ ਕਰ ਦਿੰਨੀ ਆ ਸਾਬੇ ਨੂੰ ਫੋਨ, ਮੈਸੇਜ ਕਰ ਦਿੰਨੀ ਆ, ਫਿਰ ਉੱਠਣਗੇ ਨਾ ਤੇ ਫਿਰ ਤੁਹਾਡੇ ਨਾਲ ਕਰਦੇ ਆ ਗੱਲ।
ਆਹੋ, ਕਰਾਵੀਂ ਮੇਰੇ ਨਾਲ ਗੱਲ, ਮੈਂ ਕਰ ਲੂੰਗੀ ਆਪੇ ਉਹਦੇ ਨਾਲ ਗੱਲ। ਇਹ ਪੁੱਤ ਜਿਹੜੇ ਦੇਣੇ ਲੈਣੇ ਉਹ ਤੇ ਦੇ ਦੇ ਕੇ ਛੁਟਕਾਰਾ ਹੋਣਾ ਵਾ ਦੇ ਕੇ।
ਹਾਂਜੀ ਕੋਈ ਨੀ। ਚਲੋ ਕੋਈ ਨੀ।
ਆਹੋ।
ਹੱਦ ਹੋ ਗਈ ਲੈ ਵੀ ਮਾਤਾ ਵਾਲੀ, ਕੋਈ ਵੀ ਗੱਲ ਕਰੋ ਨਾ ਤੇ ਪਿਓ ਦੇ ਪਿਓ ਨੂੰ ਫੜਦੀ ਆ। ਜਿਹੜੀ ਗੱਲ ਮੈਂ ਕਰਦੀ ਉਹ ਤੇ ਗੱਲ ਹੀ ਨਹੀਂ ਕਰਦੀ, ਉਹ ਤੇ ਸਾਬੇ ਦੇ ਪੈਸਿਆਂ ਵੱਲ ਆਉਂਦੇ ਬਾਰ-ਬਾਰ ਕਿ ਸਾਬੇ ਕੋਲ ਪਤਾ ਨੀ ਕਿੰਨੇ ਕੁ ਪੈਸੇ ਆ। ਸਾਲ ਤੁਸੀਂ ਹੋਇਆ ਆਪੇ ਆਂਦੇ ਸਾਬੇ ਨੂੰ ਬਾਹਰ ਘੱਲੇ ਨੂੰ, ਸਾਬੇ ਦਾ ਆਪਣਾ ਕੋਈ ਹੁਣ ਖਰਚਾ ਨਹੀਂ, ਸਾਬੇ ਦਾ ਕਰ ਹੀ ਦਿੱਤਾ ਚੁੰਨੀ ਚੜਾਵਾ, ਤੁਸੀਂ ਤਾਂ ਹੁਣ ਸਾਬੇ ਸਿਰੋਂ ਸਾਰੇ ਲਾਉਣੇ ਆ। ਉਹਦਾ ਮੀਣਾ ਜਿਹਾ ਵਾ, ਸਾਰੀ ਫਸਲ ਦਾ ਸਾਂਭ ਕੇ ਬੈਠਾ ਵਾ, ਉਹਦੇ ਨਾਲ ਕੋਈ ਗੱਲ ਨਹੀਂ ਕਰਨੀ, ਬਸ ਇਹਨੂੰ ਵਿਪਨ ਤੇ ਪੂਜਾ ਦੀਦੀ ਆ। ਇੱਕ ਨਾਲ ਰਹਿ ਤੇ ਦੂਜੇ ਨਾਲ ਗਲ ਘੁੱਟ ਦੇ ਦੂਜੇ ਦਾ। ਤੇਰੇ ਵਰਗੀਆਂ ਮਾਈਆਂ ਹੁੰਦੀਆਂ ਵਾ ਕਿ ਜਿਹੜੇ ਦੋਵੇਂ ਭਰਾਵਾਂ ਚ ਪੁੱਤਾਂ ਚ ਫਰਕ ਕਰਦੀਆਂ। ਇਹਦਾ ਵੀ ਕੁੱਖ ਨਹੀਂ ਹਾਲ। ਇੱਕ ਇਹ ਝੁੱਡੂ ਆ ਬੰਦਾ ਮੇਰਾ, ਹਰ ਇੱਕ ਗੱਲ ਇਹਨੇ ਮੰਨਣੀ ਹੁੰਦੀ ਆ। ਆ ਲੈਣ ਦੇ ਅੱਜ ਫੋਨ ਜਰਾ ਕੁ, ਇਹਨਾਂ ਦਾ ਮੈਂ ਕਰਦੀ ਆ ਨਾ ਗੱਲ ਕਿ ਸਾਰਾ ਹਿਸਾਬ ਕਿਤਾਬ ਤੇ ਕਰਜ਼ਾ ਹੀ ਲੱਥਣ ਤੁਹਾਡਾ ਡਿਆ ਤੇ ਗਾੜੀ ਜੋੜਨਾ ਕੀ ਤੇ ਕਰਨਾ ਕੀ। ਅੰਤਰਾ ਸੌ ਰੀਝਾਂ ਸੀ ਕਿ ਚੱਲ ਨਵਾਂ ਨਵਾਂ ਵਿਆਹ ਹੋਇਆ, ਇੱਥੇ ਘੁੰਮਣ ਜਾਵਾਂਗੇ, ਉੱਥੇ ਜਾਵਾਂਗੇ, ਉਹ ਵੀ ਸਾਰੀਆਂ ਰੀਝਾਂ ਮਾਰਨੀਆਂ ਪਈਆਂ। ਤੇ ਜੇ ਹੁਣ ਚਲੀ ਗਿਆ ਕਮਾਈ ਕਰਨ ਤੇ ਹੁਣ ਇਹਦਾ ਪੈਸਿਆਂ ਵੱਲ ਧਿਆਨ ਹੋ ਗਿਆ। ਫਸਲ ਤੇ ਤੁਸੀਂ ਇੱਕ ਤਰ੍ਹਾਂ ਕੇ ਖਾਣੇ ਆ। ਕੋਈ ਨੀ ਕਰਦੀ ਆ ਇਹਨਾਂ ਮੈਂ ਅੱਜ ਗੱਲ, ਹੋਰ ਚੱਲਾ ਟਾਈਮ ਹੋਰ 2 ਘੰਟੇ ਸੌਂ ਲਊਗਾ। ਮੈਨੂੰ ਵੀ ਉਹਨਾਂ ਚਿਰ ਠੰਡ ਨੀ ਪੈਣੀ ਜਿੰਨਾ ਚਿਰ ਹੁਣ ਮੈਂ ਇਹਦੇ ਨਾਲ ਗੱਲ ਨਾ ਕੀਤੀ। ਅੱਜ ਇੱਕ ਬੰਨੇ ਗੱਲ ਲਾ ਕੇ ਰਹਿਣੀ ਆ, ਜਾਂ ਹੰਨੇ ਜਾਂ ਬੰਨੇ, ਇਹਨੂੰ ਪਤਾ ਲੱਗ ਜੂ ਕਿ ਕੀ ਕਰਨਾ ਤੇ ਕੀ ਨਹੀਂ।
ਅੱਜ 3 ਦਿਨ ਹੋ ਚੱਲੇ ਆ, ਮੈਂ ਇਹਨਾਂ ਨੂੰ ਕਹਿਣ ਡਈ ਆ ਸੌਦਾ ਲਿਆ ਦੋ, ਪਰ ਨਾ, ਹੁਣੇ ਕੋਈ ਹੋਰ ਆਵਾਜ਼ ਮਾਰਨ ਆ ਜੇ ਨਾ ਤੇ ਉਹਦੇ ਨਾਲ ਝੱਟ ਚੱਲ ਜਾਣਾ ਵਾ। ਇਹ ਨੀ ਕਹਿਣਾ ਹੈਗਾ ਵੀ ਮੈਂ ਕੋਈ ਸੌਦਾ ਪੱਤਾ ਹੀ ਘਰ ਦਾ ਟਾਈਮ ਨਾਲ ਲਿਆ ਦਾਂ। ਕੁਛ ਨੀ ਹਾਲ ਹੈਗਾ ਇਹਨਾਂ ਦਾ ਵੀ। ਹੁਣੇ ਫੋਨ ਕਰਕੇ ਕਹਿ ਦਾਂ, ਹੁਣ ਹੀ ਸੌਦਾ ਲੈ ਜਾ ਕੇ। ਹੈਲੋ, ਕਿੱਥੇ ਹੋ ਤੁਸੀਂ? ਤੇ ਮੇਰੀ ਗੱਲ ਸੁਣੋ, ਤੁਸੀਂ ਹਾਈ ਦੇ ਲਾਗੇ ਜਾ ਕੇ ਸਾਰਾ ਦਿਨ ਬੈਠੇ ਰਹਿੰਦੇ ਆ, ਤੁਹਾਨੂੰ ਚੰਗਾ ਭਲਾ ਪਤਾ ਵਾ 3-4 ਦਿਨ ਹੋ ਗਏ ਅੱਜ ਸੌਦਾ ਮੁੱਕੇ ਨੂੰ ਘਰ। ਤੇ ਹੋਰ ਕੀ ਆ, ਹੁਣ ਮੈਂ ਕੜ੍ਹੀ ਬਣਾਉਣੀ ਸੀ ਤੇ ਵੇਸਣ ਹੈ ਨੀ ਹੈਗਾ। ਅੱਛਾ, ਨਹੀਂ ਮੈਂ ਹਰ ਵਾਰੀ ਗਵਾਂਢੀਆਂ ਘਰੋਂ ਫੜਨ ਜਾਵਾਂ, ਪਰ ਤੁਸੀਂ ਨਾ ਕਿਹੋ ਵੀ ਲੈ ਮੈਂ ਸੌਦਾ ਲਿਆ ਦਿੰਨਾ ਜਾ ਕੇ। ਅਸੀਂ ਨੀ ਜਾਣਾ ਕਿਸੇ ਦੇ ਘਰ ਵੀ ਲੈਣ ਕੁਛ ਵੀ, ਤੁਸੀਂ ਆਪੇ ਆਓ ਤੇ ਘਰ ਆਣ ਕੇ ਤੇ ਸੌਦਾ ਲੈ ਕੇ ਆਓ ਜਾ ਕੇ। ਤੇ ਹੋਰ ਕੀ ਹੈ, ਤੁਹਾਨੂੰ ਤਾਂ ਹੀ ਤੇ ਮੈਂ ਕਿਹਾ ਸੀ। ਚੱਲ ਕੋਈ ਨੀ ਆ, ਏਦਾਂ ਕਰੋ ਹਾਂ, ਮੈਂ ਤੁਹਾਨੂੰ WhatsApp ਤੇ ਪਰਚੀ ਲਿਖੀ ਦੀ ਆ ਤੇ ਮੈਂ ਉਹ ਤੁਹਾਨੂੰ ਸੈਂਡ ਕਰ ਦਿੰਨੀ ਆ, ਤੇ ਤੁਸੀਂ ਇਹਦੇ ਨਾਲ ਹੀ ਚੱਲ ਜਾਓ, ਇਹਦੇ ਮੋਟਰਸਾਈਕਲ ਤੇ ਲੈ ਆਓ, ਕਿੰਨਾ ਕੁ ਕਿਤੇ ਤੇਲ ਲੱਗ ਜਾਣ ਲੱਗਾ ਵਾ। ਚਲੋ ਠੀਕ ਆ, ਚੰਗਾ। ਵੇਖ ਲਾ ਮੰਮੀ, ਕਿੰਨਾ ਦਿਨ ਹੋ ਗਏ ਆ ਮੈਂ ਇਹਨੂੰ ਕਹਿਣ ਡਈ ਆ ਵੀ ਸੌਦਾ ਲਿਆ ਦੋ, ਸੌਦਾ ਲਿਆ ਦੋ, ਪਰ ਨਾ ਇੰਨੀ ਕੰਨ ਕੇਸ ਮਾਰੀ ਆ ਨਾ ਕੋਈ ਹਿਸਾਬ ਨੀ ਆ। ਹੁਣ ਮੈਂ ਕੜ੍ਹੀ ਬਣਾਉਣ ਲੱਗੀ ਸੀ, ਉਹ ਜਾਂ ਰਸੋਈ 'ਚ ਵੇਖਿਆ ਤੇ ਵੇਸਣ ਹੀ ਹੈਨੀ ਆ। ਮੈਂ ਚੱਲ ਦੋ ਡੰਗ ਉਹਦੇ ਨਾਲ ਸੌਖੇ ਹੋ ਜਾਂਦੇ ਆ, ਰਾਤ ਨੂੰ ਵੀ ਚੱਲ ਸੌਖੇ ਰਵਾਂਗੇ।
ਆਹੋ, ਤੇ ਪੂਜਾ ਬੈਠਾ ਵੀ ਦੁਕਾਨ ਤੇ ਉਹਦੇ ਲਾਗੇ ਹੋਣਾ, ਅੱਡੇ ਤੇ ਬੈਠਾ ਹੋਣਾ ਘੜੀ ਜਾ ਕੇ ਇਸ ਵੇਲੇ।
ਤੇ ਹੋਰ ਕੀ ਆ ਮਾਮੀ, ਤੁਹਾਨੂੰ ਪਤਾ ਤੇ ਹੈਗਾ ਆ, ਉਹਦੇ ਲਾਗੇ ਬਹਿਣਾ ਹੁੰਦਾ ਇਹਨੇ ਜਾ ਕੇ, ਜਦੋਂ ਵੇਖੋ ਬਸ ਉਹਦੀ ਦੁਕਾਨ ਤੇ ਬੈਠੇ ਰਹਿੰਦੇ ਜਾ ਕੇ।
ਹਾਂ।
ਉਹ ਆਪ ਤੇ ਵਿਹਲਾ ਹੈ ਹੀ ਹੈ ਆ, ਲਾਗੇ ਇਹ ਵੀ ਜਾ ਕੇ ਐਵੇਂ ਬਹਿ ਰਹਿੰਦੇ ਆ।
ਤੇ ਤੂੰ ਸਗੋਂ ਕਹਿ ਹੀ ਦੇਣਾ ਕਿ ਆਉਂਦਿਆਂ ਲੈ ਹੀ ਆ ਸੌਦਾ, ਸੌਦੇ ਵਾਲੇ ਨੂੰ ਪਤਾ
ਮੈਂ ਤੇ ਕਿਹਾ ਵਾ, ਮੈਂ ਕਿਹਾ ਉਹਨੂੰ ਹੀ ਕਿਹਾ, ਉਹਦਾ ਹੀ ਮੋਟਰਸਾਈਕਲ ਲੈ ਕੇ ਤੇ ਚੱਲ ਜਾਊਗਾ।
ਹਾਂ।
ਵੇਖੋ ਹੁਣ ਕੀ ਪਤਾ ਕੀ ਕਰਦੇ ਈ ਉਹ।
ਚੱਲ।
ਅੱਗੋਂ ਕਹਿਣ ਡੇ ਵੀ ਜਾ ਇੰਨਾ ਘਰੋਂ ਗਵਾਂਢੀਆਂ ਘਰੋਂ ਵੇਸਣ ਦੀ ਕੌਲੀ ਲੈ ਆ।
ਨਹੀਂ, ਅਸੀਂ ਨੀ ਜਾਣਾ ਰੋਜ਼, ਨਾਲੇ ਉਹਨਾਂ ਦੇ ਘਰ ਨਾਲ ਪ੍ਰਾਹੁਣੇ ਆਏ, ਬੁਰਾ ਲੱਗਦਾ ਬੰਦਾ।
ਆਹ ਤੇ ਹੋਰ ਕੀ ਮੰਮੀ, ਰੋਜ਼ ਰੋਜ਼ ਨੀ ਚੀਜ਼ ਮੰਗਣ ਨੂੰ ਜੀ ਕਰਦਾ ਕਿਸੇ ਦੇ ਘਰੋਂ।
ਹਾਂ। ਨਹੀਂ ਨਹੀਂ, ਹੁਣ ਨੀ ਜਾਣਾ, ਕੋਈ ਗੱਲ ਨੀ, ਲੈ ਆਉਂਦਾ ਆਪੇ ਜਾ ਕੇ ਅੱਜ।
ਹਾਂ। ਤੁਸੀਂ ਖਾ ਲਿਆ ਰੋਟੀ ਪਾਣੀ ਕਿ ਨਹੀਂ?
ਰੋਟੀ ਮੈਂ ਖਾਧੀ ਨੀ, ਜੀ ਜਿਹਾ ਨਹੀਂ ਕਰਨ ਡਿਆ।
ਕਿਉਂ, ਕੀ ਗੱਲ, ਸਿਹਤ ਤੇ ਠੀਕ ਆ?
ਹਾਂ, ਸਿਹਤ ਤੇ ਠੀਕ ਆ, ਤੇ ਉਹ ਨਾ ਹਲਵਾਈ ਕਹਿਣ ਡਿਆ ਸੀ ਪੈਸੇ, ਵਿਪਨ ਨੂੰ ਪੈਸਿਆਂ ਦਾ ਸੁਨਾਹ ਡਿਆ ਸੀ ਦੇਣ। ਉਹ ਵਿਪਨ ਨੇ ਆਣ ਕੇ ਮੈਨੂੰ ਸੁਣਾ ਦਿੱਤਾ ਤੇ ਮੈਂ ਗਾੜੀ ਹੁਣ ਪੰਮ ਨੂੰ ਕਹਿ ਕੇ ਆਈ, ਸ਼ਾਬੇ ਨਾਲ ਮੇਰੀ ਗੱਲ ਨੀ ਹੋਈ, 2-3 ਦਿਨ ਹੋ ਗਏ।
ਅੱਛਾ। ਹੂੰ।
ਉਹਨੂੰ ਮੈਂ ਆਖਿਆ, ਮੈਂ ਕਿਹਾ ਚੱਲ ਨਾ ਆਉਂਦਾ ਸ਼ਾਬੇ ਦਾ ਫੋਨ ਤੇ ਉਹਨੂੰ ਪੈਸਿਆਂ ਦਾ ਸੁਨਾਹ ਦੇ ਵੀ ਹਲਵਾਈ ਦੇ ਪੈਸੇ ਰਹਿੰਦੇ ਆ।
ਅੱਛਾ।
ਉਹ ਤੇ ਗਾੜੀਆਂ ਹੋਰ ਦੀਆਂ ਹੋਰ ਕਰਨ ਡੈ ਪਈ।
ਕਿਉਂ? ਹੋਰ ਦੀਆਂ ਹੋਰ ਕੀ ਕਰਨਾ ਉਹਨੇ?
ਪੈਲੀ ਸਿਰੋਂ ਕੀ ਕਰ ਕਿੰਨਾ ਕੁ ਲਾਓ ਕਰਜ਼ਾ ਥੋੜਾ ਬਹੁਤਾ ਜਿਹੜਾ ਹੈਗਾ। ਤੇ ਮੈਂ ਪੈਲੀ ਸਿਰੋਂ ਇੰਨੇ ਚਿਰਾਂ ਦੀ ਲਾਉਣ ਡਈ, ਲਿਖਾ ਪੜ੍ਹਾਏ ਲਿਖਾਏ ਸਭ ਕੁਛ ਪੈਲੀ ਸਿਰੋਂ ਕੀਤਾ। ਸ਼ਾਬੇ ਨੂੰ ਵੀ ਮੈਂ ਪੈਲੀ ਸਿਰੋਂ ਕਰਕੇ ਬਾਹਰ ਘਲਾਇਆ।
ਮੰਮੀ।
ਭੋਰਾ ਭੋਰਾ ਜੋੜ ਕੇ ਤੇ ਮੈਂ ਸਭ ਕੁਛ ਕੀਤਾ, ਤੇ ਅੱਜ ਮੈਨੂੰ ਉਹ ਕਹਿਣਾ ਸੁਣਾਉਣ ਡੈ ਪਈ, ਪੈਲੀ ਦਾ ਪੁੱਛਣ ਡੈ ਪਈ, ਉਹ ਕੱਲ ਦੀ ਵਿਆਹੀ ਆਈ ਅੱਜ।
ਮੰਮੀ ਲੱਗਦੀ ਤੇ ਹੈ ਨਹੀਂ ਆ ਏਦਾਂ ਦੀ। ਉਦਾਂ ਹੀ ਉਹਨੇ ਤੁਹਾਡੇ ਨਾਲ ਸੁਭਾਕੀ ਗੱਲ ਕੀਤੀ ਹੋਣੀ ਆ। ਉਹਨੇ ਕੀ ਕਹਿਣਾ ਵਾ ਦੱਸ ਪੈਲੀ ਦਾ ਪੁੱਛ ਕੇ।
ਪੂਜਾ, ਸੁਭਾਗੀ ਭਾਵੇਂ ਉਹਨੇ ਕੀਤੀ ਹੋਵੇ, ਪਰ ਮੇਰੇ ਦਿਲ ਨੂੰ ਲੱਗ ਗਈ ਨਾ ਕਿ ਇਹ ਕੱਲ ਵਿਆਹੀ ਆਈ ਤੇ ਅੱਜ ਮੈਨੂੰ ਪੈਲੀ ਦਾ ਹਿਸਾਬ ਪੁੱਛਣ ਡਈ। ਮੈਂ ਕਿਹੜੀ ਕੁਚੱਜੀ ਜਨਾਨੀ ਹਾਂ? ਸਭ ਕੁਛ ਮੈਂ ਕੀਤਾ ਕਰਾਇਆ, ਪੜ੍ਹਾਏ ਲਿਖਾਏ ਸਭ ਕੁਛ ਕੀਤੇ। ਜੇ ਸਹੁਰਾ ਤੁਹਾਡਾ ਇਸ ਤਰ੍ਹਾਂ ਬਿਮਾਰ ਪੈ ਗਿਆ ਤਾਂ ਉੱਤੇ ਵੀ 30-32 ਲੱਖ ਲਾਇਆ। ਪੂਰਾ ਪੂਰਾ ਕਰਕੇ ਮੈਂ ਜੋੜਦੀ ਹਾਂ ਤੇ ਫੇਰ ਹੀ ਸਾਰੇ ਕੰਮ ਹੋਏ ਆ, ਕਮਰੇ ਵੀ ਪਾਏ। ਸ਼ਾਬਾ ਤਾਂ ਹੁਣ ਬਾਹਰ ਗਿਆ ਸਾਲ ਡੇਢ ਸਾਲ ਦਾ, ਸ਼ਾਬੇ ਨੂੰ ਕਿਤੇ ਕਿੰਨਾ ਕੁ ਚਿਰ ਹੋ ਗਿਆ ਗਏ ਨੂੰ।
ਹੁਣ ਤੇਰੀ ਲੰਮੇ ਪੈਣ ਦੀ ਤੇ ਨੀਂਦ ਵੀ ਨੀ ਮੈਨੂੰ ਆਉਣ ਡਈ। ਬਸ ਇੱਕੋ ਗੱਲ ਮੇਰੇ ਦਿਮਾਗ 'ਚ ਹੁਣ ਘੁੰਮੀ ਜਾਂਦੀ ਆ, ਹਰ ਇੱਕ ਚੀਜ਼ ਦੇ ਵਿੱਚ ਆਪਣੀ ਮਨ ਹੀ ਕਰਦੀਆਂ। ਇੱਕ ਇਹ ਬੰਦਾ ਹੀ ਉਹ ਜਿਹਨੇ ਆਪਣੇ ਟਾਈਮ ਦੇ ਹਿਸਾਬ ਨਾਲ ਉੱਤੇ ਦੇ ਨਾਲ ਉੱਠਣਾ ਵਾ। ਇਹ ਥੋੜਾ ਕਹਿਣਾ ਵਾ ਕਿ ਮੈਂ ਉੱਠ ਕੇ ਤੇ ਕਿਤੇ ਫੋਨ ਵੱਧ ਘੱਟ ਲਾ ਲਾਂ ਕਿਤੇ ਵੇਲਾ ਕੁ ਵੇਲਾ ਵੇਖ ਕੇ। ਰਿੰਗਿੰਗ ਵੀ ਹੋਣ ਡਈ ਆ, ਵੇਲਾ ਨੈਟ ਚਾਲੂ ਆ, ਫਿਰ ਵੀ ਨੀ ਫੋਨ ਚੁੱਕਣ ਡਿਆ। ਚੱਲ ਪਾਵਾਂ, ਜੇ ਜ਼ਿਆਦਾ ਵਾਰੀ ਫੋਨ ਲਾਇਆ ਨਾ ਤੇ ਫੇਰ ਇਹਨੇ ਸਿਰ ਦੇ ਵਾਲਾਂ ਨੂੰ ਪੈਣਾ ਵਾ ਕਿ ਇੰਨੇ ਵਾਰੀ ਫੋਨ ਕਿਉਂ ਲਾਉਣ ਡਈ ਆ ਮੈਨੂੰ। ਆਪੇ ਲਾਊਗਾ ਨਾ ਵੇਖ ਕੇ। ਪਰ ਮੈਨੂੰ ਸਮਝ ਨਹੀਂ ਆਉਣ ਡਈ, ਏਦਾਂ ਤਾਂ ਮੈਂ ਲੰਮੇ ਵੀ ਨਹੀਂ ਪੈ ਸਕਦੀ। ਹੁਣ ਤੇਰਾ ਦਿਮਾਗ ਮੇਰਾ ਫਟਦਾ ਜਾਣ ਡਿਆ। ਏਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਣੀ ਭਲਾ, ਮੰਮੀ ਨੂੰ ਦੱਸਣੀ ਆ ਕੀ ਕਰਤੂਤਾਂ ਕਰਦੇ ਫਿਰਨ ਡੇ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ ਵਧੀਆ। ਹੋਰ ਸੁਣਾ, ਘਰ ਪਰਿਵਾਰ ਠੀਕ ਠਾਕ ਆ?
ਠੀਕ ਠਾਕ ਘਰ ਪਰਿਵਾਰ ਕੇ ਘਰ ਪਰਿਵਾਰ ਨੂੰ ਕਿਹੜੀ ਗੋਲੀ ਵੱਜੀ ਹੈ, ਸਾਰੇ ਚੰਗੇ ਭਲੇ ਤੁਰੇ ਫਿਰਨ ਡੇ।
ਆਹੇ ਕੀ ਹੋ ਗਿਆ ਵਾ? ਬੜੀ ਗਰਮ ਜੀ ਆ ਤੂੰ ਤੇ। ਦੱਸ ਮੈਨੂੰ ਪੁੱਤ ਗੱਲ।
ਮੰਮੀ ਗੱਲ ਮੰਮੀ ਤੁਹਾਨੂੰ ਕੀ ਦੱਸਣੀ ਆ, ਤੁਸੀਂ ਕਹਿਣਾ ਜਦੋਂ ਇਹ ਫੋਨ ਕਰਦੀ ਗੱਲ ਹੀ ਦੱਸਦੀ ਆ। ਇਹਨਾਂ ਦਾ ਤਾਂ ਪਤਾ ਨੀ ਦਿਮਾਗ ਹੀ ਕਿਸ ਤਰ੍ਹਾਂ ਦਾ ਵਾ, ਇਹ ਤਾਂ ਆਪੋ ਆਪਣਾ ਸਾਰੇ ਸੁਭਾਅ ਚਲਾਉਣ ਡਏ ਆ। ਹੁਣ ਮਾਤਾ ਆਈ ਸੀ ਮੇਰੇ ਵੱਲ ਕਿ ਪੁੱਤ ਸਾਬੇ ਨੂੰ ਫੋਨ ਲਾ, ਥੋੜੇ ਜਿਹੇ ਪੈਸੇ ਚਾਹੀਦੇ ਆ, ਤੇ ਉਹਨੂੰ ਕਹਿ ਪੈਸੇ ਪਾ ਦੇ।
ਅੱਛਾ।
ਕੱਲ ਤੇ ਹਲੇ ਸਾਬਾ ਗਿਆ, ਸਾਬਾ ਕਿਹੜਾ ਦੱਸੋ ਤੇ ਭਾਰੀ ਨਾ ਹੋਣ ਡਿਆ।
ਨਹੀਂ, ਇਹਨੂੰ ਕਹਿਣਾ ਸੀ ਵੀ ਸਾਬੇ ਨੇ ਉੱਥੇ ਨਾ ਨੋਟ ਛਾਪਣ ਵਾਲੀ ਮਸ਼ੀਨ ਰੱਖੀ ਆ ਵੀ ਠੱਪੇ ਲਾ ਲਾ ਕੇ ਤੁਹਾਨੂੰ ਪਾਈ ਜਾਵੇ।
ਉਹ ਨੀ ਨਾ ਇਹ ਚੀਜ਼ ਨੂੰ ਸਮਝਦੇ, ਪੁੱਤ ਹਲਵਾਈ ਦੇ ਦੇਣੇ ਆ, ਪੁੱਤ ਵਿਆਹ ਦਾ ਉੱਧਰ ਦੇਣੇ ਆ, ਉੱਧਰ ਦੇਣੇ ਆ। ਇਹ ਤਾਂ ਏਦਾਂ ਜਿੱਦਾਂ ਬੜਾ 10-15 ਲੱਖ ਰੁਪਈਆ ਇਹਨਾਂ ਨੇ ਵਿਆਹ ਤੇ ਲਾਤਾ ਵਾ। ਅੰਤਰਾ ਝੁੰਗੇ ਚੁੰਨੀ ਚੜਾਵਾ ਕੀਤਾ ਈ ਓ, ਤੇ ਉਹਦੇ ਵੇਲੇ ਪੈਸੇ ਨੀ ਲੱਥਣ ਡੇ, ਤੇ ਪੁੱਤ ਉਹਨੂੰ ਫੋਨ ਕਰ, ਉਹਨੂੰ ਕਹਿ ਪੈਸੇ ਦੇਵੇ। ਤੇ ਮੈਂ ਸਿਰਫ ਇੰਨੀ ਗੱਲ ਕੀਤੀ ਆ, ਮੈਂ ਕਿਹਾ ਮੰਮੀ ਪੈਲੀ ਦਾ ਹਿਸਾਬ ਕਿਤਾਬ ਤੁਹਾਡੇ ਕੋਲ ਆ, ਤੁਹਾਨੂੰ ਦੋ ਢਾਈ ਪੈਲੀਆਂ ਹੈਗੀਆਂ ਆਈਆਂ ਤੁਹਾਡੀਆਂ, ਤੇ ਤੁਸੀਂ ਉਹਦੇ ਸਿਰੋਂ ਕਰਜ਼ਾ ਲਾਓ।
ਨਾਲੇ ਮੇਰੀ ਸੁਣ ਗੱਲ, ਇੰਨਾ ਚਿਰ ਹੋ ਗਿਆ ਇਹਨੂੰ ਬਾਹਰ ਗਏ ਨੂੰ ਤੇ ਮਾਂ ਨੇ ਕੋਈ ਪੈਸਾ ਜੋੜਿਆ ਹੀ ਨਹੀਂ, ਖਾ ਹੀ ਛੱਡਿਆ ਸਭ ਕੁਝ।
ਮਾਂ ਨੇ ਕੀ ਜੋੜਨਾ ਵਾ?
ਹੁਣ ਕਹਿਣ ਡਈ ਦਵਾ ਦਵ ਪੈਸੇ ਪਾ ਦੇ।
ਮਾਂ ਤੇ ਕਹਿਣ ਡਈ ਸਾਰਾ ਸਾਲ ਡੇਢ ਸਾਲ ਹੋ ਗਿਆ ਉਹਨੂੰ ਗਏ ਨੂੰ, ਉਹਨੂੰ ਇੰਨੇ ਪੈਸੇ ਲਾ ਕੇ ਬਾਹਰ ਘੱਲਿਆ ਵਾ। ਮੈਂ ਕਿਹਾ ਇੰਨੇ ਪੈਸੇ ਲਾ ਕੇ ਤੁਸੀਂ ਬਾਹਰ ਘੱਲਿਆ ਤੇ ਉਹਨੂੰ ਚੰਗਾ ਵੱਡੇ ਮੁਲਕ ਘੱਲਿਆ ਵਾ। ਰੁਪਈਆ ਕਿੰਨਾ ਕੁ ਤੁਸੀਂ ਲਾਤਾ ਹੋਊਗਾ, 2-3 ਲੱਖ ਲੱਗ ਗਿਆ, ਕਿੰਨਾ ਕੁ ਲੱਗ ਗਿਆ ਹੋਊਗਾ। ਤੂੰ ਆਪਣੇ ਹਿਸਾਬ ਨਾਲ ਸੁਣਾਈ ਜਾਣ ਡਈ ਆ, ਮੈਨੂੰ ਸਾਰਾ ਪਤਾ, ਮੈਂ ਏਦਾਂ ਵਾਂ ਓਦਾਂ ਵਾਂ। ਮੰਨਿਆ ਵਾ ਚਲੋ ਖਰਚਾ ਵਾ, ਸਾਬੇ ਦਾ ਆਪਣਾ ਹੁਣ ਕੋਈ ਖਰਚਾ ਨਹੀਂ ਹੈ। ਹਰ ਇੱਕ ਚੀਜ਼ ਦੇ ਵਿੱਚ ਸਾਬੇ ਨੂੰ ਗਾੜੀ ਕਰਦੇ ਆ, ਕੀ ਗੱਲ ਉਹ ਵੱਡੇ ਕੋਲ ਨੀ ਕੋਈ ਹਿਸਾਬ ਲੈ ਸਕਦੇ?
ਇਹ ਤਾਂ ਹੁਣ ਤੂੰ ਕਵੇਂਗੀ ਤੇ ਫੇਰ ਵਾ ਨਾ, ਨਾਲੇ ਇਹਨੂੰ ਕਹਿ ਵੀ ਹੁਣ ਉਹਦਾ ਹੋ ਗਿਆ ਵਾ ਵਿਆਹ, ਖਰਚੇ ਗਏ ਆ ਬਾਅਦ। ਅਸੀਂ ਵੀ ਰਿਸ਼ਤੇਦਾਰੀ ਵਾਲੇ ਆ, ਜਿੱਥੇ ਕਿਤੇ ਜਾਣਾ ਆਉਣਾ ਵਾ ਉੱਥੇ ਖਰਚਾ ਹੁੰਦਾ ਵਾ।
ਇਹਨਾਂ ਨੂੰ ਇੰਨਾ ਨੀ ਨਾ ਪਤਾ ਰਿਸ਼ਤੇਦਾਰੀ ਮੈਂ ਗਈ ਕਿੱਥੇ ਆ। ਅੰਤਰਾ ਮੈਂ ਤਾਂ ਆਪਣੇ ਪੇਕੇ ਤੱਕ ਨਹੀਂ ਗਈ। 10-20 ਦਿਨਾਂ ਚੋਂ ਨਿਕਲ ਗਿਆ ਇੱਥੋਂ ਤੇ ਇਹ ਖੁਸ਼ ਹੋ ਗਏ ਆ। ਜੇ ਕਿਤੇ ਇੱਥੇ ਹੁੰਦਾ ਮਹੀਨਾ 10 ਦਿਨ ਘੁੰਮਦੇ ਫਿਰਦੇ, ਫਿਰ ਵੇਖਣ ਵਾਲੇ ਉਹਨਾਂ ਦੇ ਇਹਨਾਂ ਦੇ ਮੂੰਹ। ਓਦਾਂ ਮੂੰਹ ਦੇ ਇੰਨੇ ਮਿੱਠੇ ਆ ਇਹ।
ਓਦਾਂ ਨਾ ਮੈਂ ਵੀ ਇੱਕ ਹਿਸਾਬ ਲਾਇਆ ਈ ਓ, ਤੇਰੀ ਸੱਸ ਨਾ ਮੂੰਹ ਮੀਟੀ ਲਾਚੀ ਜੀ ਆ, ਵੇਖਣ ਨੂੰ ਇਹ ਗੁੰਮ ਜੀ ਲੱਗਦੀ ਆ ਪਰ ਗੁੰਮ ਨੀ ਗੀ, ਇਹ ਬੜੀ ਤੇਜ਼ ਈ ਓ। ਇਹ ਆ ਵੀ ਆਪਣੇ ਪੈਰ ਆਪ ਜਮਾਉਣੇ ਪੈਣੇ ਤੈਨੂੰ, ਤਗੜੀ ਹੋ ਕੇ ਰਹਿਣਾ ਪੈਣਾ ਵਾ।
ਕੋਈ ਨੀ ਮੰਮੀ, ਟੈਨਸ਼ਨ ਨਾ ਲਓ ਤੁਸੀਂ ਮੇਰੀ। ਤੁਸੀਂ ਮੈਨੂੰ ਸਮਝਾਉਂਦੇ ਹੋ ਨਾ ਤੇ ਮੈਂ ਤੁਹਾਡੇ ਨਾਲੋਂ ਵੱਧ ਸਮਝਦੀ ਇਹ ਚੀਜ਼ ਨੂੰ। ਪਿਆਰ ਦਲਾਸੇ ਨਾਲ ਮੈਂ ਬਥੇਰਾ ਵੇਖ ਲਿਆ, ਪਰ ਇਹਨਾਂ ਕੋਲ ਨੀ ਗੱਲ ਬਣਦੀ ਪਿਆਰ ਦਲਾਸੇ ਦੇ ਨਾਲ। ਇੱਕ ਵਾਰੀ ਇਹਨਾਂ ਨੂੰ ਮੈਨੂੰ ਨਾ ਆਪਣੇ ਆਪ ਭਾਸ਼ਾ ਸਮਝਾਉਣਾ ਪੈਣਾ, ਫੇਰ ਇਹਨਾਂ ਨੂੰ ਸਮਝ ਆਉਣੀ।
ਪੁੱਤ ਜਦੋਂ ਤੂੰ ਏਦਾਂ ਦੀ ਕੋਈ ਗੱਲ ਦੱਸ ਦਿੰਨੀ ਆ ਨਾ, ਸੱਚੀ ਗੱਲ ਵਾ, ਰੋਟੀ ਖਾਣ ਨੂੰ ਜੀ ਨੀ ਕਰਦਾ, ਟੈਨਸ਼ਨ ਹੀ ਲੱਗੀ ਰਹਿੰਦੀ ਆ ਵੀ ਕੀ ਬਣੂਗਾ।
ਮੰਮੀ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਇੱਕ ਨਾਰਮਲ ਜਿਹੀ ਗੱਲ ਕੀਤੀ, ਤੁਸੀਂ ਮੇਰੀ ਟੈਨਸ਼ਨ ਨਾ ਲਿਆ ਕਰੋ। ਮੈਂ ਵੀ ਤੁਹਾਡੀ ਧੀ ਆ ਨਾ, ਮੈਨੂੰ ਸਾਰਾ ਪਤਾ ਮੈਂ ਕਿੱਦਾਂ ਇਹਨਾਂ ਨੂੰ ਹੈਂਡਲ ਕਰਨਾ ਵਾ। ਆਹ ਤੇ ਮੇਰਾ ਦਿਮਾਗ ਬੜਾ ਖਰਾਬ ਹੋਣ ਡਿਆ ਤੇ ਮੈਂ ਚੱਲ ਮੰਮੀ ਨੂੰ ਫੋਨ ਲਾ ਲੈਨੀ ਆ। ਉਹਨੂੰ ਲਾਇਆ ਫੋਨ ਮੈਂ ਸਭ ਨੂੰ, ਤਾਂ ਉਹਨੇ ਫੋਨ ਨਹੀਂ ਚੁੱਕਿਆ।
ਚੱਲ ਕੋਈ ਗੱਲ ਨੀ, ਫੋਨ ਆਊ ਨਾ ਤਾਂ ਉਹਨੂੰ ਵੀ ਪੱਲਾ ਰੱਖੀ, ਇਹ ਨੀ ਵੀ ਜੋ ਕੁਝ ਹੈਗਾ ਇਹਨਾਂ ਨੂੰ ਪਾਈ ਗਿਆ ਤੇ ਖਾਈ ਡਾਈ ਜਾਣ।
ਚਲੋ ਕੋਈ ਨੀ, ਤੇ ਮੈਂ ਤੁਹਾਨੂੰ ਕਰਦੀ ਆ ਫਿਰ ਬਾਅਦ ਚ ਫੋਨ।
ਚੱਲ ਠੀਕ ਆ, ਚੰਗਾ।
ਹਾਂਜੀ ਠੀਕ। ਮੰਮੀ ਦੀ ਵੀ ਗੱਲ ਸਹੀ ਹੈ। ਇੰਨਾ ਮੰਮੀ ਮੈਨੂੰ ਸਮਝਾਉਂਦੀ ਹੈ ਨਾ, ਉਸ ਹਿਸਾਬ ਨਾਲ ਤਾਂ ਮੈਂ ਚੱਲਦੀ ਨਹੀਂ। ਮੈਂ ਤਾਂ ਸਗੋਂ ਉਹਨਾਂ ਨਾਲ ਪਿਆਰ ਨਾਲ ਰਹਿੰਦੀ ਹਾਂ, ਪਰ ਇਹ ਪਿਆਰ ਦੀ ਭਾਸ਼ਾ ਨਹੀਂ ਸਮਝਣ ਵਾਲੇ। ਹੁਣ ਫੇਰ ਜਾ ਕੇ ਬਹਿ ਗਈ ਉਹਦੇ ਅੰਦਰ, ਵੇਖਾਂ ਭਲਾ ਕੀ ਗੱਲਾਂ ਕਰਨ ਡਈ ਆ। ਉੱਥੇ ਕਿਹੜੀ ਨਾ ਕੋਈ ਗੱਲ ਸਵਾਦ ਦੀ ਕਰਨੀ।
ਪੂਜਾ, ਬੜਾ ਨਾ ਮੈਨੂੰ ਬੁਰਾ ਜਿਹਾ ਲੱਗਾ, ਉਸ ਤਰ੍ਹਾਂ ਲੱਗਾ।
ਚੱਲ ਕੋਈ ਨੀ ਮੰਮੀ, ਤੁਸੀਂ ਨਾ ਟੈਨਸ਼ਨ ਲਓ, ਓਦਾਂ ਹੀ ਉਹਨੇ।
ਨਹੀਂ ਮੰਮੀ, ਕੀ ਤੁਹਾਨੂੰ ਬੁਰਾ ਲੱਗਾ ਵਾ? ਕੀ ਮੈਂ ਕਹਿ ਤਾ ਵਾ? ਮੈਂ ਤਾਂ ਇੱਕ ਨਾਰਮਲ ਦੀ ਗੱਲ ਕੀਤੀ ਸੀ ਕਿ ਚਲੋ ਜੇ ਪੈਲੀ ਬੰਨੇ ਦੇ ਵਿੱਚੋਂ ਸਰ ਜੇ, ਜਿਹੜੇ ਬਾਹਰ ਦਾ ਪੈਸਾ ਵਾ ਜੁੜ ਜੂਗਾ। ਤੁਹਾਡੇ ਸਾਹਮਣੇ ਆ ਘਰ ਦਾ ਕੀ ਬਣਿਆ ਵਾ, ਕਿਤੇ ਨਾ ਕੁਛ ਮੂੰਹ ਨਾ ਮੱਥਾ, ਕਿਤੇ ਵੇਖੋ ਬਾਹਰ ਅੰਦਰ ਕਿੰਨਾ ਬੁਰਾ ਹਾਲ ਵਾ। ਤੇ ਮੈਂ ਤੇ ਇਹ ਕਰਕੇ ਨਾਰਮਲ ਗੱਲ ਕੀਤੀ ਸੀ ਕਿ ਤੁਹਾਨੂੰ ਪਤਾ ਸਾਰੇ ਭੈਣ ਭਰਾ ਹੁੰਦੇ ਆ ਤੇ ਬੰਦਾ ਸੋਹਣਾ ਲੱਗਦਾ ਵਾ, ਤੇ ਜੇ ਉਹ ਚਾਰ ਪੈਸੇ ਜੁੜ ਜਾਣਗੇ ਚੱਲ ਕੁਛ ਬਣ ਜਾਊਗਾ। ਤੇ ਜਿਹੜਾ ਆਹ ਹਿਸਾਬ ਕਿਤਾਬ ਹੈ, ਇਹ ਸਾਰਾ ਤੇ ਪੈਲੀ ਬੰਨੇ ਤੋਂ ਹੋ ਜਾਣਾ ਵਾ। ਕੋਈ ਵੱਧ ਗੱਲ ਤੇ ਮੰਮੀ ਮੈਂ ਕੋਈ ਨਹੀਂ ਕੀਤੀ ਤੁਹਾਡੇ ਨਾਲ।
ਪੈਲੀ ਬੰਨੇ ਤੋਂ ਆਂਦੀ ਕਰ ਲੈ, ਪੈਲੀ ਬੰਨਾ ਕਿਹੜਾ ਗੜੀ ਮਰੱਬੇ ਆ? ਦੋਵਾਂ ਦੇ ਦੋਵਾਂ ਕਿੱਲਿਆਂ 'ਚ ਤਾਂ ਪੱਠੇ ਨਹੀਂ ਹੁੰਦੇ ਤੇ ਖਾਣ ਜੋਗੇ ਦਾਣੇ ਨਹੀਂ ਹੁੰਦੇ। ਫਿਰ ਵੀ ਬੜੀ ਸਮਝਦਾਰੀ ਨਾਲ ਮੈਂ ਘਰ ਚਲਾ ਲਿਆ। ਮੈਂ ਨਿਆਣੀ ਥੋੜੀ ਕਿ ਮੈਨੂੰ ਘਰ ਨਹੀਂ ਚਲਾਉਣਾ ਆਉਂਦਾ। ਅੱਜ ਇਹ ਕੱਲ ਦੀ ਵਿਆਹੀ ਆਈ ਤਾਂ ਅੱਜ ਮੈਨੂੰ ਇੰਨੀਆਂ ਗੱਲਾਂ ਕਰਨ ਲੱਗ ਪਈ ਆ।
ਨਹੀਂ ਮੰਮੀ, ਮੈਂ ਦੱਸ ਤੁਹਾਨੂੰ ਕਾਹਦੀਆਂ ਗੱਲਾਂ ਕੀਤੀਆਂ? ਤੁਸੀਂ ਤੇ ਫਿਰ ਉਹੀ ਗੱਲ ਕਰੀ ਜਾਣ ਡਏ ਹੋ ਨਾ ਬਾਰ-ਬਾਰ। ਤੁਹਾਨੂੰ ਮੈਂ ਗੱਲਾਂ ਤੇ ਆਹੀ ਇੱਕ ਨਾਰਮਲ ਕੀਤੀਆਂ ਪੈਲੀ ਬੰਨੇ ਦੀਆਂ। ਤੁਹਾਨੂੰ ਸਾਬੇ ਦੀ ਕਮਾਈ ਦਿਖਣ ਡਈ ਕਿ ਸਾਬਾ ਬਾਹਰ ਕਮਾਉਣ ਡਿਆ ਵਾ, ਤੇ ਤੁਹਾਨੂੰ ਇਹ ਨਹੀਂ ਪਤਾ ਲੱਗਣ ਡਿਆ ਜਿਹੜੇ 2 ਕਿੱਲੇ ਉਹ ਚ ਕਿੱਲਾ ਸਾਬੇ ਦਾ ਵੀ ਆ। ਉਹ ਜੇ ਉਹ ਤੋਂ ਸਾਰਾ ਹਿਸਾਬ ਕਿਤਾਬ ਲਾ ਲਿਆ ਕਰੋ। ਸਾਬਾ ਕਿਹੜਾ ਕੋਈ ਏਡੇ ਵੱਡੇ ਮੁਲਕ ਚਲ ਗਿਆ ਵਾ ਕਿ ਜਿਹੜਾ 10-12 ਲੱਖ ਰੁਪਇਆ ਭਰਿਆ ਵਾ।
ਪੰਮ ਚੁੱਪ ਕਰ ਜਾ, ਚੁੱਪ ਕਰ ਜਾ ਭੈਣੇ, ਚੁੱਪ ਕਰ ਜਾ।
ਗਵਾਂਢੀਆਂ ਦੇ ਤੇ ਅੱਗੇ ਕੰਧਾਂ ਨਾਲ ਕੰਨ ਲਾਏ ਹੁੰਦੇ ਆ, ਅਗਲਿਆਂ ਨੇ ਸੁਣ ਲਿਆ, ਉਹਨਾਂ ਨੇ ਕਹਿਣਾ ਵਹੁਟੀ ਕਿੰਨੀ ਉੱਚੀ ਉੱਚੀ ਬੋਲਣ ਡਈ ਆ।
ਪੂਜਾ, ਕੱਲ ਦੀ ਵਿਆਹੀ ਆਈ ਉਹ ਤੇ ਵੰਡ ਵੰਡਾਈਆਂ ਦੀਆਂ ਗੱਲਾਂ ਕਰਨ ਡੈ ਪਈ।
ਬਹਿ ਜਾ ਇੱਥੇ, ਬਹਿ ਕੇ ਗੱਲ ਕਰ ਬਹਿ ਜਾ ਮੇਰੀ ਭੈਣ ਇੱਥੇ।
ਨਹੀਂ ਦੀਦੀ, ਬਹਿਣ ਵਾਲੀ ਇਹ ਚ ਕਿਹੜੀ ਗੱਲ ਵਾ? ਕੋਈ ਮੈਂ ਗੱਲ ਮਾੜੀ ਕੀਤੀ ਹੈ? ਤੁਸੀਂ ਮੇਰੇ ਗਲ ਹੀ ਪਈ ਜਾਣ ਡੇ ਹੋ। ਮੈਂ ਤੁਹਾਨੂੰ ਕੀ ਕਹਿਤਾ ਵਾ? ਜਾਂ ਤੇ ਉਹਨੇ ਸਾਬਾ ਬੜਾ ਇੰਗਲੈਂਡ ਗਿਆ ਵਾ, ਆਸਟ੍ਰੇਲੀਆ ਗਿਆ, 10-12 ਲੱਖ ਭਰਿਆ ਵਾ। ਮੰਮੀ ਨੇ ਝੱਟ ਹੀ ਕਹਿਤਾ ਕਿ ਸਾਬੇ ਦੇ ਪੈਸੇ ਲਾਏ ਆ। ਸਾਬੇ ਦੇ ਤੁਸੀਂ ਕਿੰਨੇ ਕੁ ਪੈਸੇ ਲਾਤੇ ਆ? ਤੇ ਬਾਕੀ ਮੈਨੂੰ ਨਹੀਂ ਹੈਗਾ ਕੋਈ ਵੀ ਲੋੜ ਤੁਹਾਨੂੰ ਪੁੱਛਣ ਦੀ। ਆਹ ਵੇਖ, ਤੁਹਾਡੇ ਗਾੜੀ ਜੋੜੇ ਮੈਂ ਹੱਥ, ਜਿੱਦਾਂ ਤੁਹਾਡਾ ਜੀ ਕਰਦਾ ਵਾ ਨਾ ਉਦਾਂ ਤੁਸੀਂ ਕਰੋ ਨਾ ਕਰੋ, ਮੈਨੂੰ ਕਹਿਣ ਦੀ ਕੁੱਖ ਨਹੀਂ ਲੋੜ।
ਨਹੀਂ, ਸਾਬੇ ਦੇ ਪੈਸਿਆਂ ਦਾ ਤੈਨੂੰ ਕਾਹਦਾ ਦੁੱਖ ਵਾ? ਮੇਰਾ ਪੁੱਤ ਹੀ ਮੈਂ ਲਾਏ ਤੇ ਹੁਣ ਕਮਾਈ ਵੀ ਤੇ ਮੈਂ ਥੋੜੀ ਬਹੁਤੀ ਖਾਣੀ ਲੱਗੇ, ਕਰਜ਼ਾ ਲਾਉਣਾ ਨੀ ਗਾ ਮੈਂ।
ਤੇ ਸਾਬੇ ਨੇ ਆਪਣੇ ਟੱਬਰ ਵੀ ਤੇ ਗਾੜੀ ਵੇਖਣਾ ਵਾ ਨਾ, ਹੁਣ ਸਾਡਾ ਵੀ ਤੇ ਗਾੜੀ ਕੋਈ ਖਰਚਾ ਹੈਗਾ ਕਿ ਨਹੀਂ ਹੈਗਾ?
ਟੱਬਰ ਕਿਹੜਾ ਭੁੱਖਾ ਬੈਠਾ ਵਾ? ਹਰ ਇੱਕ ਚੀਜ਼ ਧੀਏ ਤੈਨੂੰ ਲਿਆ ਕੇ ਦੇਈਦੀ ਆ, ਲੀੜਾ ਲੱਤਾ ਹਰ ਇੱਕ ਚੀਜ਼।
ਮਾਮਾ ਏਦਾਂ ਨਾ ਕਰ, ਮੰਮੀ ਨੇ ਬੜੇ ਕਰਜ਼ਾ ਕਜਾਰੀ ਚੁੱਕ ਚੁੱਕ ਕੇ ਤੇ ਉਹਨੂੰ ਵਿਚਾਰੀ ਨੂੰ ਬਾਹਰ ਭੇਜਿਆ ਸੀ, ਤੂੰ
ਅਜੇ ਤੇ ਤੂੰ ਕੱਲ ਦੀ ਆਈ ਆ।
ਤੇ ਮੈਂ ਕਿਹੜੀ ਸ਼ੈਤਾਨ ਵਾ ਦੀਦੀ?
ਏਦਾਂ ਕਿਉਂ ਕਰਨ ਡਈ ਆ?
ਮੈਂ ਕਿਹੜੀ ਤੁਹਾਡੀ ਦੋਖੀ ਆ? ਮੈਂ ਤੇ ਇੱਕ ਨਾਰਮਲ ਗੱਲ ਕੀਤੀ ਹੈ ਤੇ ਮੰਮੀ ਨੇ ਗੱਲ ਦੀ ਬਤਲ ਬਣਾ ਕੇ ਆ ਕੇ ਦੱਸੀ ਆ। ਫਿਰ ਇਹੀ ਹੈ ਨਾ ਕਿ ਤੁਸੀਂ ਸਾਰੇ ਜੇ ਚੰਗੇ ਹੋ ਤੇ ਮੈਂ ਜਿਹੜੀ ਕੱਲ ਦੀ ਆਈ, ਮੈਂ ਘਰ ਦੇ ਵਿੱਚ ਮਾੜੀ ਹੋ ਗਈ ਆ।
ਮਾਮਾ ਹੀ ਤੈਨੂੰ ਕਿਹੜਾ ਕੁਛ ਕਿਹਾ ਆ ਬਹੂ? ਜਾਂ ਤੇ ਆਪਾਂ ਕੋਈ ਗੱਲ ਕੀਤੀ ਹੋਏ ਫੇਰ ਤੂੰ ਕਵੇਂ ਹਾਂ।
ਇੰਨੇ ਚਿਰਾਂ ਚ ਉਹ ਵੀ ਕਮਾਉਣ ਡਿਆ, ਘਰ ਦਾ ਵੀ ਸਰਨ ਡਿਆ, ਉਦੋਂ ਤੁਸੀਂ ਸਾਰਾ ਸਾਰਨ ਡੇ। ਅੱਜ ਮੈਂ ਇੱਕ ਨਾਰਮਲ ਜਿਹੀ ਗੱਲ ਕਰਤੀ, ਉਹ ਤੋਂ ਤੁਸੀਂ ਡੈ ਪਏ ਹੋ। ਸਾਰਾ ਹਿਸਾਬ ਕਿਤਾਬ ਤੁਹਾਡੇ ਕੋਲ ਹੀ ਨਾ ਪੂਜਾ ਦੀਦੀ, ਸਾਰਾ ਤੁਸੀਂ ਕਰਦੇ ਹੋ ਨਾ ਹਿਸਾਬ ਕਿਤਾਬ, ਤੇ ਫਿਰ ਹੁਣ ਤੁਸੀਂ ਪੈਸੇ ਲਾਓ ਨਾ, ਤੁਸੀਂ ਹੁਣ ਸਾਬੇ ਨੂੰ ਕਾਹਤੋਂ ਫੋਨ ਕਰਨ ਡੇ ਹੋ? ਸਾਬੇ ਨੂੰ ਖਾਲੀ ਕਹਿਣ ਡੇ ਹੋ?
ਮੇਰਾ ਪੁੱਤ ਵਾ, ਮੈਂ ਤੇ ਉਹਦੇ ਕੋਲ ਜਿਹੜੇ ਲੱਗੇ ਆ ਨਾ ਉਹ ਲੈਣੇ ਆ। ਲਾਉਣੇ ਨੀ ਕਿ ਗਾੜੀ ਮੈਂ।
ਤੇ ਫਿਰ ਹਿਸਾਬ ਤੁਸੀਂ ਸਾਬੇ ਕੋ ਆਂਦੇ ਕਿ ਸਾਬੇ ਕੋ ਪੈਸੇ ਲੈਣੇ, ਫਿਰ ਉਹਨਾਂ ਹਿਸਾਬ ਹੀ ਭਾਜੀ ਕੋ ਵੀ ਲਿਆ ਕਰੋ, ਪੈਲੀ ਦਾ ਸਾਰਾ ਹਿਸਾਬ ਕਿਤਾਬ ਦੱਸਦਿਆ ਕਰੋ।
ਮੈਨੂੰ 25 30 ਸਾਲ ਹੋ ਗਏ ਇਹਨੂੰ ਕਰਦੀ ਕਰਾਉਂਦੀ ਨੂੰ, ਸਾਂਭਦੀ ਨੂੰ, ਸਾਂਭ ਕੇ ਏਡਾ ਜਵਾਨ ਕੀਤਾ, ਪਾਲ ਪਲੋਸ ਕੇ ਵਿਆਹਿਆ, ਤੇ ਤੂੰ ਕੱਲ ਦੀ ਆਈ ਮਾਲਕ ਬਣ ਗਈ ਸਾਬੇ ਦੀ। ਤੈਨੂੰ ਜ਼ਿਆਦਾ ਦੁੱਖ ਆਉਣ ਡਿਆ ਪਿਆ ਸਾਬੇ ਦਾ, ਮੈਂ ਮਾਂ ਵਾਂ, ਮੈਨੂੰ ਨੀ ਦੁੱਖ?
ਨਾਲੇ ਪੰਮ ਤੂੰ ਏਦਾਂ ਕਿਉਂ ਕਹਿਣ ਡਈ ਆ? ਵੀ ਵਿਪਨ ਕੋ ਹਿਸਾਬ ਲਓ, ਵਿਪਨ ਨੇ ਕਦੀ 1 ਰੁਪਈਆ ਵੀ ਨੀ ਆਪਣੀ ਜੇਬ 'ਚ ਰੱਖਿਆ, ਜਿੰਨੀ ਕਮਾਈ ਹੁੰਦੀ ਆ ਉਸੇ ਵੇਲੇ ਲਿਆਣ ਕੇ ਮੰਮੀ ਦੀ ਤਲੀ ਤੇ ਧਰ ਦਿੰਦੇ ਆ।
ਐਡੀ ਤੂੰ ਕਾਹਲੀ ਵੱਡੀ
ਏਦਾਂ ਕਹਿੰਦੇ ਆ ਸਾਰੇ ਦੀਦੀ, ਹਮੇਸ਼ਾ ਮਾਂ ਪਿਓ ਫਰਕ ਕਰਦਾ ਵਾ ਵੱਡੇ ਧੀ ਪੁੱਤ ਦਾ ਨਿੱਕੇ ਦੇ ਨਾਲ, ਇੱਕ ਦੇ ਨਾਲ ਪਿਆਰ ਨਾਲ ਦੂਜੇ ਨੂੰ ਮਤਰੇਆ ਕਰ ਦੇਣਾ ਵਾ। ਇਹ ਤੇ ਜੱਗ ਤੇ ਰੋਹ ਰੀਤ ਚੱਲਦੀ ਆਈ ਕਿ ਇੱਕ ਦੇ ਰਹਿਣਾ ਬਣ ਕੇ ਦੂਜੇ ਨੂੰ ਨਹੀਂ ਪੁੱਛਣਾ ਹੁੰਦਾ। ਹੋਣ ਡਿਆ ਪਿਆ।
ਮਾਵਾਂ ਨੀ ਮਤਰੇ ਕਰਦੀਆਂ, ਇਹ ਜਿਹੜੀਆਂ ਕੱਲ ਦੀਆਂ ਵਿਆਹੀਆਂ ਆ ਜਾਂਦੀਆਂ ਨੇ, ਇਸ ਤਰ੍ਹਾਂ ਬੋਲਣ ਡੈ ਪੈਂਦੀਆਂ, ਉਹ ਸਭ ਵਿਟਕਰੇ ਪਾ ਦਿੰਦੀਆਂ।
ਪੰਮ ਚੁੱਪ ਕਰ ਜਾ, ਵਿਪਨ ਦਾ ਫੋਨ ਆਉਣ ਡਿਆ ਸੀ, ਉਹਨੇ ਸੁਣ ਲਿਆ ਨਾ ਤੇ ਉਹਨੇ ਬੜਾ ਦੁਖੀ ਹੋਣਾ ਈ ਓ।
ਤੇ ਕੋਈ ਨੀ ਲੱਗ ਜਾ ਤੂੰ ਭਾਜੀ ਨੂੰ ਵੀ ਪਤਾ ਲੱਗ ਜੂ।
ਇਹ ਆਪਣੀ ਚੌਧਰ ਲੱਭਦੀ, ਕੱਲ ਦੀ ਵਿਆਹੀ ਅੱਜ ਆਈ, ਇਹ ਚੌਧਰ ਮੰਗਦੀ ਆ।
ਏਦਾਂ ਹੀ ਆ ਫਿਰ, ਮੇਰਾ ਬੰਦਾ ਕਮਾਉਂਦਾ, ਮੈਂ ਤੇ ਚੌਧਰ ਕਰਨੀ ਆ।
ਆਹੋ, ਤੈਨੂੰ ਕਰਾਉਣੀ ਚੌਧਰ ਤੈਨੂੰ ਹੁਣੇ ਮੈਂ। ਚੌਧਰਾਂ ਲੱਭਦੀ ਫਿਰਦੀ ਆ।
ਮੰਮੀ,
ਇਹੋ ਕੁਛ ਸਿੱਖ ਕੇ ਆਈ ਉੱਥੋਂ ਚੌਧਰਾਂ ਮੰਗਣ ਨੂੰ।
ਮੰਮੀ ਇਹ ਤੇ ਬੜਾ ਔਖਾ। ਮੈਨੂੰ ਪਤਾ ਲੱਗ ਗਿਆ ਫਿਰ ਕੀ ਬਣੂਗਾ?
ਕਰਦੀ ਮੈਂ ਸਾਬੇ ਨਾਲ ਗੱਲ ਕਿ ਇਸ ਤਰ੍ਹਾਂ ਬੋਲਦੀ ਆ। ਮੈਂ ਆਪਣੇ ਸਾਂਭ ਕੇ ਉੱਚੀ ਤੁਰੀ ਫਿਰਦੀ ਤੇ ਬੁਰੀ ਲੱਗਦੀ ਆ। ਇਹ ਤੇ ਸੇਕਾ ਕਰਕੇ ਜਿੰਨਾ ਮੈਂ ਇਹਦੇ ਨਾਲ ਕਰਦੀ ਉਨੀ ਤੇ ਇਹ ਮੇਰੇ ਸਿਰ ਚੜ ਗਈ ਆ।
ਮੰਮੀ ਤੁਸੀਂ ਤੇ ਨਾ ਐਵੇਂ ਗੱਲ ਛੇੜ ਲਈ ਇਹਦੇ ਨਾਲ ਜਾ ਕੇ, ਚੁੱਪ ਕਰ ਰਹਿੰਦੇ ਹਾਂ ਤੁਸੀਂ, ਓਦਾਂ ਉਦੋਂ ਫੋਨ ਲੈ ਕੇ ਵਿਪਨ ਕੋ ਤੇ ਸਾਬੀ ਨਾਲ ਗੱਲ ਕਰ ਲੈਂਦੇ, ਐਵੇਂ ਤੁਸੀਂ ਇਹਨੂੰ ਕਹਿਣਗੇ।
ਦਿਲ ਦੀ ਗੱਲ ਹੁੰਦੀ ਆ, ਚਿੜੀ ਜਿੰਨਾ ਦਿਲ ਉਹ ਤੇ ਆਉਂਦੀ ਆ ਬੁੜਕ ਗਈ ਉਹ। ਅਜੇ ਹਲਵਾਈਆਂ ਦੇ ਪੈਸੇ ਹੀ ਉਹ, ਅਜੇ ਕੋਈ ਲੈਣਾ ਨੀ ਕੋਈ ਦੇਣਾ ਨੀ। ਇਹ ਨੀ ਕਿ ਅਸੀਂ ਆਪਣਾ ਲੀੜਾ ਲੱਤਾ ਬਣਾਉਣਾ, ਚਾਹੇ ਅਸੀਂ ਆਪਣਾ ਖਰਚਾ ਕਰਨਾ, ਚਾਹੇ ਅਸੀਂ ਕੁੜੀ ਨੂੰ ਕੁਛ ਦੇਣਾ ਵਿੱਚੋਂ, ਉਹ ਹਲਵਾਈਆਂ ਦੇ ਪੈਸੇ ਲਾਉਣੇ ਆ।
ਚੱਲ ਮੰਮੀ, ਨਾ ਹੁਣ ਫੇਰ ਨਾ ਬੋਲੀ ਜਾਓ, ਉਹਨੇ ਤੁਹਾਨੂੰ ਪਤਾ ਫੇਰ ਆ ਜਾਣਾ ਵਾ।
ਪੂਜਾ, ਇੰਨਾ ਰੌਲਾ ਤੇ ਮੈਂ, ਮੇਰੇ ਸਿਰ ਤੇ ਬੰਦਾ ਨਹੀਂ ਸੀ ਤੇ ਇੰਨਾ ਰੌਲਾ ਤੇ ਮੈਂ ਨਹੀਂ ਪਾਇਆ। ਇੰਨੇ ਧੀਆਂ ਪੁੱਤਾਂ ਦੇ ਸਗਨ ਵਿਹਾਰ ਕੀਤੇ ਤੇ।
ਉਦੋਂ ਤੇ ਮੰਮੀ ਤੁਸੀਂ ਵੀ ਨਹੀਂ ਟਲਦੇ, ਉਦੋਂ ਤੇ ਤੁਸੀਂ ਵੀ ਕਹਿੰਦੇ ਸੀ ਨਹੀਂ ਬਸ ਹੁਣ ਜਿਹੜੀ ਨਵੀਂ ਵਿਆਹੀ ਆ ਗਈ ਆ ਉਹੋ ਹੀ ਆ, ਜੋ ਹੈਗੀ ਉਹੋ ਹੀ ਆ।
ਪੂਜਾ, ਨਵੀਂ ਵਿਆਹੀ ਕਿ ਉਦੋਂ ਬੰਦਾ ਸੋਚਦਾ ਚੱਲ ਨਵੀਂ ਨਵੀਂ ਧੀ ਪੁੱਤ ਆਇਆ ਉਹ ਤੇ ਕਰਨਾ ਪੈਂਦਾ, ਪਰ ਨਵੀਂ ਨਵੀਂ ਧੀ ਪੁੱਤ ਨੇ ਤੇ ਕੋ ਗਿਲਤੀ ਗਾਲ ਦਿੱਤੀ ਆ ਕੇ। ਇਹ ਤਾਂ ਹੁਣੇ ਵੀ ਤੇ ਘਰੇ ਪਾਉਣ ਡੈ ਪਈ ਆ, ਕਿੱਲਾ ਉਹਨੂੰ ਆਉਂਦਾ ਪੈਲੀ ਦਾ, ਦਿੰਨੀ ਤੁਹਾਨੂੰ ਮੈਂ ਕਿੱਲੇ।
ਚੱਲ ਚੁੱਪ ਕਰੋ। ਮੰਮੀ, ਫੇਰ ਫੋਨ ਆਉਣ ਡਿਆ ਪਿਆ, ਚੁੱਪ ਕਰ ਜਾਓ, ਉਹਨੇ ਸੌਦੇ ਦੀ ਪਰਚੀ ਮੰਗਣੀ ਆ ਮੇਰੇ ਕੋਲ। ਤੁਸੀਂ ਉਹ ਗੱਲ ਆਪਣੇ ਹੀ ਕੰਜਰ ਕੜੀ ਪਾ ਕੇ ਬਹਿ ਗਏ ਆ। ਹੈਲੋ, ਹਾਂਜੀ, ਉਹ ਨਾ ਮੈਨੂੰ ਨਾ ਚੇਤਾ ਭੁੱਲ ਗਿਆ ਸੀ, ਫੋਨ ਆ ਗਿਆ ਸੀ ਮਾਸੀ ਦਾ ਤੇ ਮੈਂ ਉਹਨਾਂ ਨਾਲ ਗੱਲ ਕਰਨ ਡੈ ਪਈ। ਕੋਈ ਨੀ, ਮੈਂ ਤੁਹਾਨੂੰ ਹੁਣੇ ਪਾਉਣੀ ਆ ਪਰਚੀ। ਹਾਂਜੀ, ਠੀਕ ਆ। ਚਲੋ।
ਕੱਲ ਦੀ ਵਿਆਹੀ ਪੈਲੀਆਂ ਨੂੰ ਪੁੱਛਣ ਡੈ ਪਈ ਆ। ਇਹਨਾਂ ਨੂੰ ਪੈਲੀਆਂ ਦੇ ਕੇ ਤੇ ਰੋਟੀ ਮੈਂ ਕਿੱਥੋਂ ਖਾਣੀ ਆ? ਚੱਲ ਕਰ ਲਾ ਤੂੰ ਵੀ ਗੱਲ।
ਨੀ ਮੰਮੀ, ਗੱਲ ਕਾਹਦੀ ਕਰਨੀ ਆ, ਫੋਟੋ ਖਿੱਚ ਕੇ ਰੱਖੀ ਆ, ਬਾਹਰ ਪਾਉਣੀ ਹੈ। ਆ ਪਾਤੀ ਜੇ WhatsApp ਤੇ। ਠੀਕ ਆ, ਚੰਗਾ, ਓਕੇ। ਹਾਏ ਹਾਏ, ਆ ਕੀ ਬਣਨ ਡਿਆ ਪਿਆ ਘਰ 'ਚ? ਇਹ ਤੇ ਚੰਗਾ ਨਵਾਂ ਹੀ ਸਿਆਪਾ ਪਾ ਕੇ ਬਹਿ ਗਈ ਆ। ਇਹ ਐਵੇਂ ਨਹੀਂ ਗਾੜੀ ਗਾੜੀ ਹੁੰਦੀ, ਮੈਨੂੰ ਤੇ ਅੱਗੇ ਪਤਾ ਸੀ ਵੀ ਦਾਲ 'ਚ ਪੱਕਾ ਕੁਛ ਕਾਲਾ ਹੈਗਾ ਆ ਜਿਹੜਾ ਇਦਾਂ ਕਰਦੀ ਆ। ਮੰਮੀ ਨਾਲ ਗੱਲ ਕੋਈ ਹੋਰ ਕਰ ਆਉਂਦੀ ਆ ਤੇ ਮੇਰੇ ਨਾਲ ਕੋਈ ਹੋਰ ਕਰ ਜਾਂਦੀ ਆ ਆਣ ਕੇ। ਮੈਂ ਵੀ ਕਹਾਂ ਮੰਮੀ ਮੇਰੇ ਨਾਲ ਏਡਾ ਔਖਾ ਕਿਉਂ ਬੋਲਦੀ ਆ, ਪਰ ਇੰਨਾ ਨਹੀਂ ਪਤਾ ਸੀ ਵੀ ਕਸੂਰ ਤੇ ਸਾਰਾ ਇਹਦੇ ਵਿੱਚ ਆ। ਚੱਲ ਮੈਨੂੰ ਕੀ ਲੱਗੇ, ਮੈਂ ਨਹੀਂ ਕੋਈ ਵੱਧ ਘੱਟ ਗੱਲ ਕਰਨੀ ਹੈਗੀ। ਇਹ ਹੈ ਹੀ ਬੜੀ ਔਖੀ ਬੋਲਦੀ ਆ, ਇਹਨੇ ਮੇਰੇ ਨਾਲ ਵੀ ਇਦਾਂ ਹੀ ਬੋਲਣਾ ਵਾ। ਮੈਂ ਨਹੀਂ ਇਹਨੂੰ ਫਾਲਤੂ ਕਵਾਇਆ ਕਰਨਾ।